ਵੱਡੀ ਖਬਰ ਇਸ ਵੇਲੇ ਦੀ ਆ ਰਹੀ ਹੈ। ਪਾਸਟਰ ਬਜਿੰਦਰ ਮਾਮਲੇ ਦੀ ਪੀੜਤ ਮਹਿਲਾ ਅੰਮ੍ਰਿਤਸਰ ਪਹੁੰਚੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਪੀੜਤ ਮਹਿਲਾ ਵੱਲੋਂ ਮੁਲਾਕਾਤ ਕੀਤੀ ਗਈ ਹੈ। ਮਹਿਲਾ ਦੀ ਸ਼ਿਕਾਇਤ ਤੇ ਦਰਅਸਲ ਪਾਸਟਰ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਮਹਿਲਾ ਦੇ ਨਾਲ ਪਾਸਟਰ ਦੇ ਵੱਲੋਂ ਕੁੱਟਮਾਰ ਦੀ ਵੀਡੀਓ ਦਰਅਸਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਨੂੰ ਲੈ ਕੇ ਪੀੜਤ ਮਹਿਲਾ ਅੰਮ੍ਰਿਤਸਰ ਪਹੁੰਚੀ ਹੈ। ਜਥੇਦਾਰ ਦਾ ਕਹਿਣਾ ਹੈ ਕਿ ਪੀੜਤ ਮਹਿਲਾ ਨੇ ਆ ਕੇ ਫਰਿਆਦ ਕੀਤੀ ਹੈ ਔਰ ਉਸੇ ਫਰਿਆਦ ਨੂੰ ਲੈ ਕੇ ਗੱਲਬਾਤ ਜਿਹੜੀ ਉਹ ਕੀਤੀ ਗਈ ਹੈ ਪੀੜਤ ਮਹਿਲਾ ਦੇ ਨਾਲ।
ਅਸੀਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਆਏ ਹਾਂ।
ਦਰ ਤੇ ਪਹੁੰਚੇ। ਥੱਲੇ ਕਰੇਗਾ
ਉੱਥੇ ਸਾਨੂੰ ਆ ਹੌਸਲਾ ਦਿੱਤਾ ਗਿਆ ਤਾਂ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ, ਉਹ ਸਾਡੇ ਨਾਲ ਆ, ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਹੈਗੇ ਆ, ਚਾਹੇ ਉਹ ਪ੍ਰਸ਼ਾਸਨਿਕ ਤੌਰ 'ਤੇ ਹੋਵੇ, ਚਾਹੇ ਕਿਸੇ ਵੀ ਤੌਰ 'ਤੇ ਹੋਵੇ।
ਵੀਰ ਜੀ, ਥੋੜਾ ਪਿੱਛੇ ਹੋਣਾ, ਵਾਈਟ ਕੋਟ ਤੇ ਪਾਈਆਂ ਨਾ
ਉਹਨਾਂ ਨੇ ਸਾਨੂੰ ਆ ਕਿਹਾ ਕਿ ਪੂਰੀ ਜਥੇਬੰਦੀ, ਸਿੱਖ ਜਥੇਬੰਦੀ ਸਾਡੇ ਨਾਲ ਹੈ।
ਮੈਡਮ, ਉੱਥੇ ਜਿਸ ਤਰੀਕੇ ਨਾਲ ਬਦਸਲੂਕੀਆਂ ਹੋਈਆਂ, ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ?
ਸਰ, ਪਹਿਲੀ ਗੱਲ, ਜਿਹੜਾ ਪ੍ਰੋਫਿਟ ਬਜਿੰਦਰ ਸਿੰਘ ਹੈ, ਉਹ ਸਾਡੇ ਪੂਰੇ ਕ੍ਰਿਸਚੈਨਿਟੀ ਉੱਤੇ ਕਲੰਕ ਹੈ। ਉਸ ਆਦਮੀ ਨੇ ਪੂਰੀ ਕ੍ਰਿਸਚੈਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਹੈ, ਜਿਹਦੇ ਕਰਕੇ ਸਾਰੇ ਬਦਨਾਮ ਹੋ ਰਹੇ ਹੈ, ਕਿਉਂਕਿ ਉਹਨੇ ਇੱਕ ਇੱਕ ਆ, ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ, ਕੁੜੀਆਂ ਦੇ ਨਾਲ ਗਲਤ ਕੀਤਾ, ਉੱਥੇ ਲੇਡੀਜ਼ ਦੇ ਨਾਲ ਮਾਰ ਕੁਟਾਈ ਕੀਤੀ, ਕੁੜੀਆਂ ਦੇ ਨਾਲ ਸੈਕਸ਼ੂਅਲ ਹੈਰੈਸਮੈਂਟ ਕੀਤੀ, ਜੋ ਕਿ ਇੱਕ ਉਹਨੇ ਧਰਮ ਦੇ ਆੜ ਦੇ ਵਿੱਚ ਕੀਤੀ ਸੀ।
ਤੁਹਾਡੇ ਵਕਤ ਦੀਆਂ ਕਿੰਨੀਆਂ ਕੁੜੀਆਂ ਉੱਥੇ ਹੋਰ ਨੇ?
ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ।
ਪਰ ਲੱਗਦਾ ਕਿ ਡਰਦੀਆਂ ਸਾਹਮਣੇ ਨਹੀਂ ਆ ਰਹੀਆਂ, ਕੋਈ ਡਰਾਇਆ ਧਮਕਾਇਆ ਜਾਂਦਾ ਪ੍ਰੋਫੈਸਰ?
ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੁਣ।
ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ। ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ, ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ, ਤੁਹਾਨੂੰ ਮਰਵਾ ਦਾਂਗੇ, ਦਫਨਾ ਦਾਂਗੇ। ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀਗੇ।
ਫਸਾਇਆ ਕਿਸ ਤਰ੍ਹਾਂ ਜਾਂਦਾ ਲੜਕੀਆਂ ਨੂੰ?
ਕੀ ਲਾਲਚ ਦਿੱਤਾ ਜਾਂਦਾ?
ਕੋਈ ਲਾਲਚ ਦਿੱਤਾ ਜਾਂਦਾ ਲਾਲਚ ਦਿੱਤਾ ਜਾਂਦਾ।
ਤੁਸੀਂ ਪਹਿਲੇ ਕਨਵਰਟ ਹੋਏ ਸੀ ਉਸ ਧਰਮ ਵਿੱਚ?
ਨਹੀਂ ਸਰ, ਐਕਚੁਅਲੀ ਮੈਂ ਖੁਦ ਕ੍ਰਿਸਚੈਨਿਟੀ ਦੇ ਵਿੱਚ ਸੀਗੇ ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ, ਇੱਕ ਟਰਸਟ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈਗਾ ਆ। ਬਟ ਆਹ ਚੀਜ਼ ਐਦਾਂ ਹੈਗੀ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ, ਜਿੱਥੇ ਉਹ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਦੇ ਵਿੱਚ।
ਕ੍ਰਿਸਚਨ ਭਾਈਚਾਰਾ ਤੁਹਾਡੇ ਨਾਲ ਮਦਦ ਕੀਤੀ ਉਹਨਾਂ ਨੇ, ਹੈਲਪ ਕੀਤੀ ਤੁਹਾਡੀ?
ਸਰ, ਅੱਜ ਸਾਨੂੰ ਕ੍ਰਿਸਚਨ ਭਾਈਚਾਰਾ ਆ ਕਹਿੰਦਾ ਹੈਗਾ ਆ ਕਿ ਤੁਸੀਂ ਇੱਧਰ ਇੱਧਰ ਜਾ ਕੇ ਹੈਲਪ ਮੰਗਦੇ ਹੋ। ਸਰ, ਪਹਿਲੀ ਗੱਲ, ਜੇ ਸਾਨੂੰ ਸਾਡੇ ਕ੍ਰਿਸਚੈਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਜਾਂ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ, ਸਾਨੂੰ ਆਉਣ ਦੀ ਜਾਂ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ। ਪਹਿਲੀ ਗੱਲ, ਸਾਨੂੰ ਆ ਕਿਹਾ ਗਿਆ ਜਾਂ ਅਸੀਂ ਸੁਣਿਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ, ਮਾਤਾਵਾਂ ਕਿ ਸਾਰੀਆਂ ਭੈਣਾਂ ਹੈਗੀਆਂ ਆ, ਜੋ ਕਿ ਅੱਜ ਸਾਨੂੰ ਵੀਰ ਜੀ ਹੁਣਾਂ ਨੇ ਵੀ ਕਿਹਾ ਆ। ਇਸ ਲਈ ਅਸੀਂ ਆਹੀ ਕਹਿੰਦੇ ਕਿ ਹੁਣ ਸਾਨੂੰ ਕ੍ਰਿਸਚਨ ਭਾਈਚਾਰਾ ਕਹਿ ਰਿਹਾ ਵਾ ਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਏ, ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਤ ਸੀ। ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ, ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰ ਜੀ ਹੁਣਾਂ ਦੇ।
ਜਥੇਦਾਰ ਜੀ ਨੂੰ
ਪਰ ਪਰ ਹੁਣ
ਅਕਾਲ ਤਖਤ ਸਾਹਿਬ ਤੋਂ ਕੀ
ਮਿਲੇ ਹੋ,
ਜਥੇਦਾਰ ਸਾਹਿਬ
ਉਮੀਦ ਹੈ ਤੁਹਾਨੂੰ?
ਕੀ ਵਿਸ਼ਵਾਸ?
ਤੁਸੀਂ ਮਿਲੇ, ਕੀ ਉਹਨਾਂ ਨੇ ਕਿਹਾ ਹੈ ਜੀ, ਤੁਹਾਨੂੰ ਗੱਲਬਾਤ ਕੀ ਹੋਈ?
ਜਥੇਦਾਰ ਸਾਹਿਬ ਨੇ ਆਹੀ ਕਿਹਾ ਹੈਗਾ ਹੈ ਕਿ ਤੁਸੀਂ ਚਿੰਤਾ ਨਹੀਂ ਕਰਨੀ, ਤੁਸੀਂ ਸਾਡੀਆਂ ਭੈਣਾਂ ਹੈਗੀਆਂ ਹੋ, ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ।
ਉਹ ਉਹਨਾਂ ਭੈਣਾਂ ਨੂੰ ਕੀ ਅਪੀਲ ਕਰਨਾ ਚਾਹੋ ਜਿਹੜੇ ਹੋਰ ਪੀੜਤ ਹੈਗੇ, ਜਿਹੜੇ ਸਾਹਮਣੇ ਨਹੀਂ ਆ ਰਹੀਆਂ ਜੀ, ਅਜੇ
ਜਿਹੜੇ ਹਾਲੇ ਤੱਕ ਸਾਹਮਣੇ ਨਹੀਂ
ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਸਾਹਮਣੇ ਆਓ, ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ, ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰਕੇ ਬਸ ਸਾਹਮਣੇ ਆ ਜਾਓ।
ਲੱਗਦਾ ਕਿ ਤੁਸੀਂ ਦਰ ਦਰ ਦੀਆਂ ਠੋਕਰਾਂ ਖਾਧੀਆਂ, ਕਿਤੇ ਇਨਸਾਫ ਨਹੀਂ ਮਿਲਿਆ, ਪ੍ਰਸ਼ਾਸਨ ਦਾ ਵੀ ਦਰਵਾਜ਼ਾ ਖੜਕਾਇਆ ਸੀ, ਇਸੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੁਸੀਂ ਪਹੁੰਚੇ ਹੋ।
ਜੀ ਸਰ, ਬਹੁਤ ਜ਼ਿਆਦਾ। ਕਦੀ ਅਸੀਂ ਕਿਤੇ ਜਾਂਦੇ ਸੀ, ਮੇਰੀ ਛੋਟੀ ਜਿਹੀ ਬੇਟੀ ਹੈ, ਮੈਨੂੰ ਲੈ ਕੇ ਕਦੀ ਕਿਤੇ ਜਾਂਦੇ ਸੀ, ਕਦੀ ਕਿਤੇ, ਕਿ ਥ੍ਰੈਟ ਇੰਨੇ ਜ਼ਿਆਦਾ ਆਉਂਦੇ ਸੀ। ਪਰ ਕਈਆਂ ਨੇ ਸਾਡੀ ਹੈਲਪ ਕੀਤੀ ਅਤੇ ਕਈ ਤਾਂ ਦੇਖ ਕੇ ਇਗਨੋਰ ਕਰ ਦਿੰਦੇ ਹੁੰਦੇ ਸੀ ਇਹ ਚੀਜ਼ਾਂ ਨੂੰ। ਪਰ ਅੱਜ ਦੀ ਅੱਜ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ ਚਾਹੇ ਪ੍ਰਸ਼ਾਸਨਿਕ ਤੌਰ 'ਤੇ ਹੋਵੇ, ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂਗੇ।
ਪਰ ਲੱਗਦਾ ਕਿ ਤੁਹਾਡੇ ਪਰਿਵਾਰ ਨੂੰ ਵੀ ਧਮਕਾਇਆ ਜਾ ਰਿਹਾ ਸੀ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਜੇ ਤੁਸੀਂ ਮੀਡੀਆ ਦੇ ਸਾਹਮਣੇ ਜਾਂ ਪ੍ਰਸ਼ਾਸਨ ਨੂੰ ਕੰਪਲੇਂਟ ਕਰੋਗੇ।
ਮੈਂ ਇੱਕ ਬੇਨਤੀ ਕਰਾਂ, ਅ, ਜਿਹੜੀ ਤੁਸੀਂ ਇਹ ਗੱਲ ਪੁੱਛੀ ਹੈਗੀ ਆ, ਅ, ਜਿੱਦਣ ਇਹ ਕਨਵਿਕਸ਼ਨ ਹੋਈ ਹੈ ਕੱਲ ਕੋਰਟ ਦੇ ਵਿੱਚ, ਘੱਟੋ ਘੱਟ ਪੰਜ ਸੌ ਬੰਦਾ ਬਰਜਿੰਦਰ ਪਾਸਟਰ ਨੇ ਤਿਆਰ ਕੀਤਾ ਹੋਇਆ ਸੀਗਾ। ਪ੍ਰਸ਼ਾਸਨ ਨੇ ਦੋ ਬੱਸਾਂ ਜਿਹੜੀਆਂ ਹੈਗੀਆਂ, ਅ, ਦੋ ਤਿੰਨ ਬੱਸਾਂ ਜਿਹੜੀਆਂ ਹੈਗੀਆਂ ਉਹ ਖਰੜ ਰੋਕੀਆਂ। ਪਖੰਡਵਾਦ ਜਿਹੜਾ ਹੈਗਾ, ਪ- ਡੇਰਾਵਾਦ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੈਲਿਆ ਹੋਇਆ। ਜਿਹੜਾ ਪਾਸਟਰ ਬਰਜਿੰਦਰ ਹੈਗਾ, ਇਹਨੇ ਈਸਾਈਅਤ ਨੂੰ ਵੀ ਕਲੰਕਿਤ ਕੀਤਾ। ਬਲਾਤਕਾਰੀ ਪਾਸਟਰ ਬਰਜਿੰਦਰ ਹੈ, ਪਰ ਕਲੰਕਿਤ ਈਸਾਈਅਤ ਹੋ ਗਈ। ਅਸੀਂ ਬੇਨਤੀ ਕਰਦੇ ਹਾਂ ਈਸਾਈਆਂ ਨੂੰ ਵੀ, ਈਸਾਈ ਭਾਈਚਾਰੇ ਚਾਰੇ ਨੂੰ ਵੀ, ਕਿਉਂਕਿ ਤੁਹਾਡੇ ਧਰਮ ਦਾ ਮਾਮਲਾ ਆ, ਤੁਹਾਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ, ਤੁਹਾਨੂੰ ਵੀ ਇਸ ਅ, ਲੜਾਈ ਦੇ ਵਿੱਚ ਨਾਲ ਆਉਣਾ ਚਾਹੀਦਾ। ਤੇ ਇੱਕ ਬੇਨਤੀ ਹੋਰ ਕਰਦਾ, ਕਿਸੇ ਵੀ ਇੱਕ ਇੱਕ ਅ, ਸਾਡੇ ਕੋਲ ਵੀਡੀਓ ਹੋਰ ਆਈ ਹੈ, ਇੱਕ ਭੈਣ ਦੇ ਲੱਤਾਂ ਮਾਰੀਆਂ ਗਈਆਂ ਉਸੇ ਅ, ਅ, ਡੇਰੇ ਦੇ ਵਿੱਚ। ਮੈਂ ਉਹਨੂੰ ਚਰਚ ਨਹੀਂ ਕਵਾਂਗਾ, ਸੀਨੇ ਦੇ ਵਿੱਚ ਲੱਤਾਂ ਮਾਰੀਆਂ ਗਈਆਂ। ਉਹ ਭੈਣ ਇੰਨੀ ਕੁ ਡਰੀ ਹੋਈ ਆ।
ਪਾਸਟਰ ਵੱਲੋਂ?
ਜੀ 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 ਐਸੇ ਪਾਸਟਰ ਵੱਲੋਂ। ਮੈਂ ਉਸ ਭੈਣ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਵੀ ਪੁੱਤਰ, ਤੇਰੀ ਆਵਾਜ਼ ਸਾਡੇ ਤੱਕ ਪਹੁੰਚੀ ਸੀ, ਪਰ ਅਸੀਂ ਤੇਰੇ ਤੱਕ ਪਹੁੰਚ ਨਹੀਂ ਕਰ ਸਕੇ ਕਿਉਂਕਿ ਤੂੰ ਡਰੀ ਹੋਈ ਆ। ਅੱਜ ਤੇਰਾ ਦੋਖੀ ਸਲਾਖਾਂ ਦੇ ਪਿੱਛੇ ਆ ਪੁੱਤ, ਇੱਕ ਵਾਰੀ ਤੂੰ ਸਾਹਮਣੇ ਆ, ਤੇਰੇ ਨਾਲ ਖੜੇ ਆ। ਹਿੰਦੂ ਜਥੇਬੰਦੀਆਂ ਖੜਨਗੀਆਂ, ਸਿੱਖ ਜਥੇਬੰਦੀਆਂ ਖੜਨਗੀਆਂ, ਪੰਜਾਬ ਦੀਆਂ ਬਹੁਤ ਜਥੇਬੰਦੀਆਂ ਇਹਨਾਂ ਬੱਚੀਆਂ ਦੇ ਨਾਲ, ਇਹਨਾਂ ਭੈਣਾਂ ਦੇ ਨਾਲ ਖੜਨ ਨੂੰ ਤਿਆਰ ਨੇ ਤੇ ਰਲ ਕੇ ਲੜਨ ਨੂੰ ਤਿਆਰ ਨੇ। ਜਿਹਦੇ ਨਾਲ ਵੀ, ਚਾਹੇ ਕਿਸੇ ਗੁਰਦੁਆਰੇ ਦੇ ਵਿੱਚ, ਚਾਹੇ ਕਿਸੇ ਮੰਦਿਰ ਦੇ ਵਿੱਚ, ਜਾਂ ਕਿਸੇ ਜਿੱਦਾਂ ਨਨਕਾਣਾ ਸਾਹਿਬ ਦੇ ਵਿੱਚ ਉਹ ਆ, ਆ, ਜਿਹੜਾ ਇਹ ਅ- ਅ- ਅੰਮ੍ਰਿਤਪਾਲ ਮਹਿਰੋਂ ਨੇ ਗੱਲ ਅ, ਗੱਲ ਕੀਤੀ ਸੀ, ਕਿਤੇ ਵੀ ਕਿਸੇ ਡੇਰੇ 'ਚ ਜਾਂ ਕਿਤੇ ਵੀ ਕੋਈ ਇਦਾਂ ਦੀ ਗੱਲ ਹੁੰਦੀ ਹੈਗੀ ਆ, ਅਸੀਂ ਖੜੇ ਆ। ਅੱਜ ਅਕਾਲ ਤਖਤ ਸਾਹਿਬ ਨੇ ਵੀ ਇਹ ਸਾਨੂੰ ਥਾਪੜਾ ਦਿੱਤਾ ਹੈਗਾ ਕਿ ਲੜੋ, ਤੇ ਅ, ਅਕਾਲ ਤਖਤ ਸਾਹਿਬ ਸਾਡੇ ਪਿੱਠ ਦੇ ਪਿੱਛੇ ਖੜਿਆ।
ਜੀ ਬਲਜੀਤ ਸਾਹਿਬ, ਤੁਸੀਂ ਤੁਸੀਂ ਇਹ ਇੱਕ ਇੱਕ ਅਪੀਲ ਕੀਤੀ, ਮੈਂ ਸਵਾਲ ਕਰ ਰਿਹਾ ਕਿ ਤੁਸੀਂ ਪਾਸਟਰਾਂ ਨੂੰ ਕਹਿ ਰਹੇ ਹੋ ਕਿ ਉਹ ਤਾਂ ਡਿਬੇਟਾਂ ਕਰਦੇ ਪਏ ਉਹਦੇ ਹੱਕ ਦੇ ਵਿੱਚ ਟੀਵੀ ਚੈਨਲ।
ਹੁਣ ਤੁਸੀਂ, ਹਾਂਜੀ, ਮੈਂ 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 ਇਹ ਪੁੱਛਿਆ ਸੀਗਾ, ਪਾਸਟਰ ਨੂੰ ਇਹ ਪੁੱਛਿਆ ਸੀ ਵੀ ਜੇ ਤੂੰ ਰੱਬ ਹੀ ਹੈ, ਜੇ ਤੂੰ ਤਾਕਤ।